Aam Aadmi Party ਨੂੰ ਦਿੱਲੀ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਆਮ ਆਦਮੀ ਪਾਰਟੀ ਦੇ ਲੀਡਰਸ ਨੇ ਸ਼ਾਇਦ ਇਹ ਸੋਚਿਆ ਨਾ ਹੋਵੇ, ਪਰ ਤਾਂ ਵੀ ਆਮ ਆਦਮੀ ਪਾਰਟੀ ਮਹਿਜ਼ ਬਾਈ ਸੀਟਾਂ ਤੱਕ ਸਿਮਟ ਕੇ ਰਹਿ ਗਈ। ਅਠਤਾਲੀ ਸੀਟਾਂ ਬੀਜੇਪੀ ਜਿੱਤ ਜਾਂਦੀ ਹੈ, ਕਾਂਗਰਸ ਨੇ ਖਾਤਾ ਹੀ ਨਹੀਂ ਖੋਲ੍ਹਿਆ। ਖੈਰ, ਇਹ ਸਿਚੁਏਸ਼ਨ ਦਿੱਲੀ 'ਚ ਬਣੀ, ਪਰ ਇਸ ਦਾ ਨਤੀਜਾ ਕੀ ਬਾਕੀ ਸੂਬੇ ਵੀ ਝੇਲਣਗੇ? ਕੀ ਪੰਜਾਬ, ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੀ ਪੰਜਾਬ ਨੂੰ ਵੀ ਇਸ ਚੀਜ਼ ਦਾ ਅਸਰ ਵੇਖਣ ਨੂੰ ਮਿਲ ਸਕਦਾ? ਇਸ ਹਾਰ ਦਾ ਅਸਰ ਪੰਜਾਬ ਤੇ ਵੀ ਪੈ ਸਕਦਾ? ਇਸ ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਖੜੇ ਹੋ ਰਹੇ ਆ ਔਰ ਖਾਸ ਤੌਰ ਦੇ ਉੱਤੇ ਪੰਜਾਬ ਦੀ ਲੀਡਰਸ਼ਿਪ ਨੂੰ ਲੈ ਕੇ ਬੜੇ ਸਵਾਲ ਨੇ। ਉਹਨਾਂ ਬਾਰੇ ਵੀ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਜਦੋਂ ਤੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਹਾਰੀ ਹੈ, ਉਦੋਂ ਤੋਂ ਇਹੀ ਸਮੀਕਰਨ ਚੱਲ ਗਿਆ ਕਿ ਪੰਜਾਬ ਦੇ ਵਿੱਚ ਕੁਝ ਹੋਣ ਵਾਲਾ ਆ। ਇਹ ਦੱਸਿਓ ਇਸ ਦੇ ਸੰਦਰਭ ਦੇ ਵਿੱਚ ਕਿ ਸਾਰੇ ਐਮਐਲਏਜ਼ ਦਿੱਲੀ ਬੁਲਾ ਲਏ ਗਏ ਆ ਮੀਟਿੰਗ ਵਾਸਤੇ, ਇਹ ਕਿਉਂ ਕੀਤਾ ਗਿਆ?
ਸਾਹਿਬ ਸਿੰਘ ਜੀ, ਦੇਖੋ, ਜਿਹੜੇ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਆਏ ਨੇ ਨਾ, ਉਹਦੇ ਨਾਲ ਆਮ ਆਦਮੀ ਪਾਰਟੀ ਨੂੰ ਝਟਕਾ ਤਾਂ ਲੱਗਿਆ। ਦਸ ਪਰਸੈਂਟ ਵੋਟ ਸਿੱਧਾ ਘਟ ਗਿਆ। ਪਹਿਲੀ ਗੱਲ ਤਾਂ ਦਸ ਪਰਸੈਂਟ ਵੋਟ ਘਟ ਗਿਆ। ਦੂਸਰੀ ਗੱਲ ਇਹ ਹੈ ਕਿ ਇਹਨਾਂ ਦੇ ਜਿਹੜੇ ਦਿੱਗਜ ਲੀਡਰ ਨੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਕਹਿੰਦੇ ਸੀ ਕਿ ਅਸੀਂ ਹਾਰ ਨਹੀਂ ਸਕਦੇ, ਸਾਨੂੰ ਇਸ ਜਨਮ 'ਚ ਸੁਪਨਾ ਰਹੇਗਾ ਹਰਾਣਾ, ਚਾਹੇ ਉਹ ਸ਼੍ਰੀ ਅਰਵਿੰਦ ਕੇਜਰੀਵਾਲ ਹੋਣ, ਮਨੀਸ਼ ਸਿਸੋਦੀਆ ਹੋਣ ਔਰ ਸਤਿੰਦਰ ਜੈਨ ਹੋਣ, ਵੱਡੇ ਵੱਡੇ ਉੱਘੇ ਲੀਡਰ ਜਿਹੜੇ ਉਹਨਾਂ ਦੇ ਹਾਰ ਗਏ। ਅਗਰ ਉਹਨਾਂ ਦੇ ਦਿੱਲੀ ਦੀ ਸੀ ਐਮ ਆਤਿਸ਼ੀ ਵੀ ਜਿੱਤੇ ਨੇ ਤਾਂ ਬਹੁਤ ਘੱਟ ਮਾਰਜਨ ਨਾਲ ਜਿੱਤੇ ਨੇ। ਉਹ ਨਹੀਂ ਹੈਗਾ ਕਿ ਵੀਹ ਪੱਚੀ ਹਜ਼ਾਰ ਵੋਟਾਂ ਨਾਲ ਜਿੱਤ ਗਏ ਨੇ, ਬਹੁਤ ਘੱਟ ਮਾਰਜਨ 'ਤੇ ਜਿੱਤੇ ਨੇ। ਔਰ ਆਮ ਆਦਮੀ ਪਾਰਟੀ ਨੂੰ ਮੰਥਨ ਕਰਨ ਦੀ ਲੋੜ ਹੈ। ਇਹ ਮੰਥਨ ਦੂਜਾ ਇਹਦਾ ਮੰਥਨ ਕਿਉਂ ਕੀਤਾ ਜਾਣਾ ਚਾਹੀਦਾ? ਕਿਉਂਕਿ ਜਿੱਥੇ ਪੰਜਾਬੀ ਆਬਾਦੀ ਵਾਲੇ ਇਲਾਕੇ ਨੇ, ਬਹੁਸੰਖਿਅਕ ਜਿੱਥੇ ਉੱਥੇ, ਕਿਉਂਕਿ ਦਿੱਲੀ ਤੇ ਪੰਜਾਬ ਦਾ ਆਪਸੀ ਰਿਸ਼ਤਾ ਬੜਾ ਗੂੜ੍ਹਾ ਰਿਸ਼ਤਾ, ਕਈਆਂ ਦੀ ਵਪਾਰ ਦੀ ਸਾਂਝ ਹੈ, ਕਈ ਲੋਕ ਦਿੱਲੀ ਜਿਹੜੇ ਆ ਆਪਸ 'ਚ ਬਲੱਡ ਰਿਲੇਸ਼ਨ ਹੈ, ਬਾਹਲੇ ਪੰਜਾਬੀ ਜਿਹੜੇ ਆ ਦਿੱਲੀ ਵੀ ਵਸੇ ਹੋਏ ਆ, ਅਤੇ ਇੱਕ ਕਈ ਉੱਥੇ ਜਿਹੜੇ ਇਲਾਕੇ ਨੇ ਜਿਹੜੇ ਪੰਜਾਬੀ ਸਿੱਖਾਂ ਦੇ ਇਲਾਕੇ ਵੀ ਮੰਨੇ ਜਾਂਦੇ ਨੇ, ਉਹਨਾਂ ਤੋਂ ਜਾ ਕੇ ਆਮ ਆਦਮੀ ਪਾਰਟੀ ਨੂੰ ਉਸ ਇਲਾਕਿਆਂ 'ਚ ਹਾਰ ਹੋਈ ਹੈ। ਔਰ ਖਾਸ ਕਰਕੇ ਜਦੋਂ ਪੰਜਾਬ ਦੀ ਸਾਰੀ ਮਿਨਿਸਟਰੀ, ਸਾਰੇ ਮੰਤਰੀ, ਪੰਜਾਬ ਦੇ ਸਾਰੇ ਐਮ ਐਲ ਏ, ਪੰਜਾਬ ਦੇ ਸਾਰੇ ਵੱਡੇ ਵੱਡੇ ਲੀਡਰ ਜਦੋਂ ਦਿੱਲੀ ਦੇ ਵਿੱਚ ਚੋਣਾਂ ਪ੍ਰਚਾਰ ਕਰ ਰਹੇ ਹੋਣ ਅਤੇ ਉਹਦੇ ਵਿੱਚ ਫਿਰ ਵੀ ਜਦੋਂ ਮੰਤਰੀਆਂ ਵੱਲੋਂ ਪ੍ਰਚਾਰ ਕੀਤਾ ਗਿਆ ਹੋਵੇ, ਹਾਰ ਜਾਣ, ਇਹ 'ਤੇ ਇਹਦਾ ਪਤਾ ਇਸ ਦਾ ਮਤਲਬ ਕਿਤੇ ਨਾ ਕਿਤੇ ਪੰਜਾਬ ਦੀ ਲੀਡਰਸ਼ਿਪ ਦੇ ਵਿੱਚ ਕੋਈ ਕਮੀ ਹੈ ਕਿ ਉੱਥੇ ਪ੍ਰਭਾਵ ਨਹੀਂ ਛੱਡ ਸਕੇ। ਹਜੇ ਤਾਂ ਤਿੰਨ ਸਾਲ ਦੀ ਪੰਜਾਬ 'ਚ ਸਰਕਾਰ ਹੋਈ ਹੈ, ਤਿੰਨ ਸਾਲ ਹਜੇ ਪੂਰੇ ਹੋਣੇ ਆ, ਔਰ ਇਸ ਦਾ ਮਤਲਬ ਕਿਤੇ ਨਾ ਕਿਤੇ ਜਿਹੜੇ ਇੱਥੋਂ ਦੇ ਮੰਤਰੀ ਨੇ ਜਾਂ ਇੱਥੋਂ ਦੇ ਵਿਧਾਇਕ ਨੇ ਜਾਂ ਇੱਥੋਂ ਦੇ ਚੇਅਰਮੈਨ ਨੇ, ਉਹ ਉੱਥੇ ਆਪਣਾ ਪ੍ਰਭਾਵ ਨਹੀਂ ਪੂਰਾ ਦਿਖਾ ਸਕੇ। ਵਰਨਾ ਜਦੋਂ ਤੁਸੀਂ ਕੋਈ ਮੰਤਰੀ ਦੇ ਜਾ ਕੇ ਪ੍ਰਚਾਰ ਕਰਦੇ ਨੇ, ਪੰਜਾਬੀਆਂ ਦੇ ਹਲਕੇ 'ਚ ਪ੍ਰਚਾਰ ਕਰਨਗੇ, ਪੰਜਾਬ ਦੇ ਮੰਤਰੀ ਹੋਣਗੇ, ਤਾਂ ਉਹਦਾ ਪ੍ਰਭਾਵ ਗੂੜ੍ਹਾ ਜਾਂਦਾ, ਲੇਕਿਨ ਉਹ ਪ੍ਰਭਾਵ ਪੈ ਨਹੀਂ ਸਕਿਆ। ਹੁਣ ਉਹਦੇ ਉੱਤੇ ਮੰਥਨ ਕੀਤਾ ਜਾਣਾ ਚਾਹੀਦਾ ਬਈ ਇਹ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ, ਇੱਥੋਂ ਬਾਨਵੇਂ ਤਰਿਆਨਵੇਂ ਐਮ ਐਲ ਏ ਆਏ ਨੇ, ਮੈਂਬਰ ਪਾਰਲੀਮੈਂਟ ਤਿੰਨ ਆਏ ਨੇ, ਛੇ ਰਾਜ ਸਭਾ ਵਾਲੇ ਹੈਗੇ ਨੇ, ਬਈ ਇਹ ਜਾ ਕੇ ਦਿੱਲੀ ਆਪਣਾ ਪ੍ਰਭਾਵ ਕਿਉਂ ਨਹੀਂ ਦਿਖਾ ਸਕੇ? ਤੇ ਉਹਦੇ ਉੱਤੇ ਇੱਕ ਆਤਮ ਮੰਥਨ ਕਰਨ ਦੀ ਤਾਂ ਲੋੜ ਹੈ। ਔਰ ਜਿਹੜਾ ਆਤਮ ਮੰਥਨ ਦੇ ਵਿੱਚੋਂ ਚੀਜ਼ਾਂ ਨਿਕਲਣੀਆਂ, ਕਿਉਂਕਿ ਹਜੇ ਬਾਹਲੇ ਜਿਹੜੇ ਕੰਮ ਹੈ ਉਹ ਪੰਜਾਬ ਸਰਕਾਰ ਵੱਲੋਂ ਜਿਹੜੇ ਵਾਅਦੇ ਕੀਤੇ ਗਏ ਸੀ ਆਮ ਆਦਮੀ ਪਾਰਟੀ ਵੱਲੋਂ ਹਜੇ ਹਜੇ ਪੂਰੇ ਨਹੀਂ ਹੋਏ। ਅਜੇ ਆਪਾਂ ਕਹਿ ਲਈਏ ਕਿ ਇੱਕ ਇਹਨਾਂ ਨੇ ਜਿਹੜਾ ਸਭ ਤੋਂ ਵੱਡੀ ਘੋਸ਼ਣਾ ਕੀਤੀ ਸੀ ਅਸੀਂ ਕਿ ਮਹਿਲਾਵਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਦੇਵਾਂਗੇ, ਤਿੰਨ ਸਾਲ ਪੂਰੇ ਹੋਣ 'ਤੇ ਆ ਗਏ ਨੇ ਔਰ ਤਿੰਨ ਸਾਲਾਂ 'ਚ ਹਜੇ ਇੱਕ ਉਹ ਇੱਕ ਇੱਕ ਹਜ਼ਾਰ ਰੁਪਈਆ ਦਿੱਤਾ ਨਹੀਂ ਜਾ ਸਕਿਆ। ਪੰਜਾਬ ਦਾ ਜਿਹੜਾ ਹਜੇ ਬਜਟ ਹੈ ਉਹ ਉਸ ਸਥਿਤੀ 'ਤੇ ਨਹੀਂ ਹੈਗਾ, ਉਸ ਮਤਲਬ ਆਪਾਂ ਕਹੀਏ ਪਰਿਸਥਿਤੀਆਂ ਵਿੱਚ ਨਹੀਂ ਹੈਗਾ ਕਿ ਉਹ ਹਜੇ ਮਹਿਲਾਵਾਂ ਨੂੰ ਇੱਕ ਇੱਕ ਹਜ਼ਾਰ ਦਿੱਤਾ ਜਾ ਸਕੇ, ਕਿਉਂਕਿ ਬਹੁਤ ਬੋਝ ਆਰਥਿਕ ਤੌਰ 'ਤੇ ਪਵੇਗਾ। ਫਿਰ ਦੂਸਰੀ ਜਿਹੜੀ ਗੱਲ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਜ਼ੀਰੋ ਟੋਲਰੈਂਸ ਸੀ ਕਰਪਸ਼ਨ ਦੀ, ਅੱਜ ਵੀ ਜਿਹੜੇ ਸਰਕਾਰੀ ਦਰਬਾਰੇ ਨੇ, ਕੋਈ ਜਿੱਥੇ ਕੰਮ ਹੈਗਾ ਵਾ ਉੱਥੇ ਸਾਰਾ ਕੁਛ ਹਜੇ ਵੀ ਜਿਹੜਾ ਕਰਪਟ ਕਰਪਸ਼ਨ ਜਿਹੜੀ ਹੈ ਉਹ ਜ਼ਮੀਨੀ ਪੱਧਰ ਦੇ ਉੱਤੇ ਜਿਹੜੀ ਉਹਨੂੰ ਨਹੀਂ ਨਕੇਲ ਕੱਸੀ ਜਾ ਸਕੀ। ਪੰਜਾਬ ਦੇ ਵਿੱਚ ਜਿਹੜਾ ਹੋਰ ਮੁੱਦੇ ਨੇ, ਡਰੱਗ ਦਾ ਮੁੱਦਾ ਹੈਗਾ, ਬੇਅਦਬੀਆਂ ਦਾ ਮੁੱਦਾ, ਬੇਅਦਬੀਆਂ ਦੇ ਮੁੱਦੇ ਤਾਂ ਚਲੋ ਕੁੰਵਰ ਵਿਜੇ ਪ੍ਰਤਾਪ ਇਸ ਇਹਨਾਂ ਦੀ ਪਾਰਟੀ ਦੇ ਐਮ ਐਲ ਏ ਨੇ, ਸਾਬਕਾ ਰਿਟਾਇਰਡ ਆਈ ਜੀ ਨੇ, ਜਿਨ੍ਹਾਂ ਨੇ ਆਪਣੀ ਨੌਕਰੀ ਛੱਡ ਕੇ ਚੋਣ ਲੜਿਆ, ਜਿੱਤੇ ਨੇ। ਉਹਨਾਂ ਵੱਲੋਂ ਬੇਅਦਬੀ ਦੇ ਜਿਹੜੇ ਕੇਸ ਹੈਗੇ ਆ ਉਹਨਾਂ ਨੂੰ ਪਰ ਬੜੇ ਜ਼ਬਰਦਸਤ ਤਰੀਕੇ ਨਾਲ ਚੱਕਿਆ ਗਿਆ ਸੀ, ਲੇਕਿਨ ਉਹਨਾਂ ਨੂੰ ਖੁੱਡੇ ਲਾਈਨ ਲਾ ਕੇ ਰੱਖਿਆ ਹੋਇਆ। ਉਹਨਾਂ ਦੀ ਆਵਾਜ਼ ਬਾਰ-ਬਾਰ ਆਵਾਜ਼ ਬੁਲੰਦ ਕਰਦੇ ਨੇ ਵੀ ਇਹ ਗਲਤ ਹੋ ਰਿਹਾ, ਉਹਨਾਂ ਦੀ ਆਵਾਜ਼ ਨਹੀਂ ਸੁਣੀ ਜਾਂਦੀ ਪਈ। ਅਤੇ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੇ ਵਿੱਚ ਇਹ ਗੱਲ ਤਾਂ ਆਉਣੀ ਸ਼ੁਰੂ ਹੋ ਗਈ ਹੈ ਕਿ ਯਾਰ ਜਿਹੜੇ ਮੁੱਦੇ ਸਾਨੂੰ ਕਰਕੇ ਸਰਕਾਰ ਆਈ ਸੀ, ਜਿਨ੍ਹਾਂ ਮੁੱਦਿਆਂ ਕਰਕੇ ਲੋਕਾਂ ਨੇ ਵੋਟ ਪਾਈ ਸੀ ਕਿ ਰੇਤਾ ਦੀ ਜਾਂਚ ਹੋਵੇਗੀ, ਬਜਰੀ ਦੀ ਜਾਂਚ ਹੋਵੇਗੀ, ਕੇਬਲ ਦੀ ਜਾਂਚ ਹੋਵੇਗੀ, ਟਰਾਂਸਪੋਰਟ ਦੀਆਂ ਬੱਸਾਂ ਇਹਨਾਂ ਨੇ ਬਣਾ ਲਈਆਂ ਉਹਦੀ ਜਾਂਚ ਹੋਵੇਗੀ, ਇਹ ਸਾਰੀਆਂ ਚੀਜ਼ਾਂ ਹਜੇ ਤੱਕ ਨਹੀਂ ਕਿਤੇ ਵੀ ਪਟਰੀ 'ਤੇ ਚੜ੍ਹ ਸਕੀਆਂ। ਹਾਲਾਂਕਿ ਚਲੋ ਜਿਹੜੇ ਆਪਾਂ ਪੈਕੇਜ ਦੇਣੇ ਹੁੰਦੇ ਆ ਆਰਥਿਕ ਤੌਰ 'ਤੇ ਮਹਿਲਾਵਾਂ ਨੂੰ ਦੇਣਾ ਇੱਕ ਇੱਕ ਹਜ਼ਾਰ ਰੁਪਈਆ, ਉਹਦੇ 'ਚ ਦੇਰੀ ਹੋ ਸਕਦੀ ਹੈ, ਮੰਨਿਆ ਜਾ ਸਕਦਾ ਕਿ ਚਲੋ ਹਜੇ ਉਸ ਸਟੇਜ ਦੇ ਉੱਤੇ ਨਹੀਂ ਆਏ ਕਿ ਆਪਾਂ ਜਿਹੜਾ ਵਾ ਰਾਜਸਵ ਜਿਹੜਾ ਜਿਹਨੂੰ ਆਪਾਂ ਕਹਿੰਦੇ ਰੈਵਨਿਊ ਹੈ ਉਹ ਪੰਜਾਬ ਦਾ ਵੱਧ ਗਿਆ ਹੋਵੇ, ਲੇਕਿਨ ਉਸ ਸਟੇਜ 'ਤੇ ਆ ਨਹੀਂ ਸਕਿਆ ਪੰਜਾਬ। ਲੇਕਿਨ ਜਿਹੜੇ ਬਾਕੀ ਮੁੱਦੇ ਸੀਗੇ, ਡਰੱਗ ਦਾ ਮੁੱਦਾ ਸੀਗਾ, ਬੇਅਦਬੀਆਂ ਦਾ ਮੁੱਦਾ ਸੀਗਾ, ਜਾਂ ਪੰਜਾਬ 'ਚ ਕੇਬਲ ਦਾ ਮੁੱਦਾ ਸੀਗਾ, ਜਾਂ ਟਰਾਂਸਪੋਰਟ ਦਾ ਮੁੱਦਾ ਸੀਗਾ, ਉਹਨਾਂ 'ਤੇ ਪ੍ਰਭਾਵੀ ਢੰਗ ਨਾਲ ਜਿਹੜਾ ਨਾ ਉਹ ਨਕੇਲ ਨਹੀਂ ਕੱਸੀ ਜਾ ਸਕੀ ਅਤੇ ਨਾ ਹੀ ਜਨਤਾ ਦੇ ਵਿੱਚ ਉਹ ਚੀਜ਼ਾਂ ਨੂੰ ਐਕਸਪੋਜ਼ ਕੀਤਾ ਜਾ ਸਕਿਆ। ਆਹ ਦੇਖੋ, ਆਹ ਅਸੀਂ ਇੰਨੀਆਂ ਬੱਸਾਂ ਜਿਹੜੀਆਂ ਇਹਨਾਂ ਦੀਆਂ ਫੜ ਕੇ ਅੰਦਰ ਦੇ ਦਿੱਤੀਆਂ, ਇੱਥੋਂ ਬਣਾਈਆਂ ਗਈਆਂ, ਆਹ ਅਫਸਰ ਸ਼ਾਮਲ ਸੀਗੇ, ਉਹ ਸਾਰੇ ਜਿਹੜੇ ਆ ਮਾਮਲੇ ਲਟਕਦੇ ਪਏ ਨੇ। ਇਹੀ ਮਾਮਲੇ ਹੁਣ ਦੇਖੋ ਤੁਸੀਂ ਚੋਣਾਂ ਤੋਂ ਪਹਿਲਾਂ ਦੀਆਂ ਸਪੀਚਾਂ ਸੁਣ ਲਓ ਸਾਰੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀਆਂ, ਹਮੇਸ਼ਾ ਇਹੀ ਕਹਿੰਦੇ ਸੀਗੇ ਕਿ ਜਿੱਦਣ ਅਸੀਂ ਬਣ ਗਏ ਰੇਤਾ ਬਜਰੀ ਅਤੇ ਜਿੰਨੇ ਹੈਗੇ ਚੱਕ ਕੇ ਸਾਰੇ ਅੰਦਰ ਦੇਵਾਂਗੇ ਅਤੇ ਪੰਜਾਬ ਦਾ ਜਿੰਨੇ ਪੈਸਾ ਖਾਧਾ ਉਹਦੇ ਕੋਲ ਇੱਕ ਇੱਕ ਰੁਪਈਆ ਵਸੂਲ ਕੇ ਅਸੀਂ ਜਨਤਾ ਦੇ ਵਿੱਚ ਡਿਵੈਲਪਮੈਂਟ ਕਰਾਵਾਂਗੇ। ਹਜੇ ਤੱਕ ਪੈਸਾ ਕੋਈ ਨਹੀਂ ਵਸੂਲਿਆ ਗਿਆ। ਹਾਂ, ਜੇ ਪੰਜਾਬ 'ਚ ਜਿਹੜੇ ਇਹਨਾਂ ਨੇ ਕੰਮ ਕੀਤੇ ਆ, ਜੇ ਮੰਨ ਲਓ ਪੰਜਾਹ ਹਜ਼ਾਰ ਨੌਕਰੀਆਂ ਦਿੱਤੀਆਂ, ਸਾਢੇ ਅੱਠ ਸੌ ਮੁਹੱਲਾ ਕਲੀਨਿਕ ਖੋਲ੍ਹੇ ਨੇ, ਲੇਕਿਨ ਇਹਦਾ ਪ੍ਰਭਾਵ ਜਿਹੜਾ ਉੱਥੇ ਨਹੀਂ ਜਾ ਸਕਿਆ, ਇਹਦਾ ਪ੍ਰਭਾਵ ਦਿੱਲੀ ਨਹੀਂ ਪੈ ਸਕਿਆ ਔਰ ਕਿਤੇ ਨਾ ਕਿਤੇ ਇਸ ਦਾ ਮਤਲਬ ਕਮਜ਼ੋਰੀ ਰਹੀ ਹੈ। ਔਰ ਇਸ ਤੋਂ
ਪਰ ਇਹ ਤਾਂ ਦਿੱਲੀ ਦੇ ਉੱਤੇ ਤਾਂ ਦਿੱਲੀ ਦੀ ਤਰਜ਼ ਤੇ ਹੀ ਖੁੱਲ੍ਹੇ ਸੀ ਸਾਰੇ।
ਨਹੀਂ ਖੋਲ੍ਹੇ ਸੀ ਦਿੱਲੀ ਦੀ ਤਰਜ਼ 'ਤੇ, ਲੇਕਿਨ ਪੰਜਾਬ ਦੀ ਸਰਕਾਰ ਨੂੰ ਵੀ ਤਾਂ ਰੋਲ ਮਾਡਲ ਦਿਖਾ ਬਣਨਾ ਪੈਂਦਾ ਨਾ। ਦੇਖੋ, ਗੁਜਰਾਤ ਮਾਡਲ ਬਣਿਆ ਦੇਸ਼ ਦੇ ਵਿੱਚ, ਗੁਜਰਾਤ ਮਾਡਲ ਤੋਂ ਸਿੱਧਾ ਪ੍ਰਾਈਮ ਮਿਨਿਸਟਰ ਬਣੇ ਨਰਿੰਦਰ ਮੋਦੀ। ਇਹ ਪੰਜਾਬ ਮਾਡਲ ਤਾਂ ਤਿਆਰ ਕਰਨਾ ਪੈਣਾ ਨਾ, ਪੰਜਾਬ ਮਾਡਲ ਨੂੰ ਤਿਆਰ ਨਹੀਂ ਕਰਾਂਗੇ। ਹੁਣ ਇੱਥੇ ਹਾਲਾਤ ਹੋਰ ਤਰ੍ਹਾਂ ਦੇ ਚੱਲਦੇ ਪਏ ਨੇ। ਇੱਥੇ ਤੁਹਾਡੇ ਸਾਹਮਣੇ ਡੇਲੀ ਜਿਹੜਾ ਪੁਲਿਸ ਨਾਲ ਐਨਕਾਊਂਟਰ ਹੋ ਰਹੇ ਨੇ। ਚਲੋ ਇਹ ਵੀ ਸ਼ਾਬਾਸ਼ ਹੈ ਪੁਲਿਸ ਦੀ ਕਿ ਇਹਨਾਂ ਦੇ ਉੱਤੇ ਐਨਕਾਊਂਟਰ ਕਰ ਰਹੀ ਹੈ ਰੋਜ਼ ਜਾਨ ਜੋਖਮ 'ਚ। ਕਿਹੜਾ ਦਿਨ ਤੀਜਾ ਦਿਨ ਇਹਨਾਂ ਦਾ ਰੋਜ਼ ਐਨਕਾਊਂਟਰ ਹੋ ਰਿਹਾ ਪੁਲਿਸ ਇੱਥੇ ਪੰਜਾਬ 'ਚ। ਇਹਦਾ ਮਤਲਬ ਕਿਤੇ ਨਾ ਕਿਤੇ ਪੰਜਾਬ 'ਚ ਰੰਗਦਾਰੀ ਹੋਰ ਜਿਹੜਾ ਕ੍ਰਾਈਮ ਹੈਗਾ ਉਹ ਵੱਧਦਾ ਪਿਆ ਅਤੇ ਪੁਲਿਸ ਜਿਹੜੀ ਆ ਰੋਜ਼ ਇੰਨੀ ਤਾਂ ਐਨਕਾਊਂਟਰ, ਇੰਨੇ ਐਨਕਾਊਂਟਰ ਥੋੜ੍ਹਾ ਹੁੰਦੇ ਸੀ ਅੱਗੇ ਜਿੰਨੇ ਹੁਣ ਲਗਾਤਾਰ ਹੋ ਰਹੇ। ਰੋਜ਼ ਟੀ ਵੀ ਭਰਿਆ, ਕੱਲ੍ਹ ਵੀ ਰਾਤੀ ਹੋਇਆ, ਅੰਮ੍ਰਿਤਸਰ ਦੇ ਇਲਾਕੇ 'ਚ ਹੋਇਆ, ਏ ਕੇ ਫੋਰਟੀ ਸੈਵਨ ਫੜੀ ਗਈ ਆ, ਛੋਟੀ ਗੱਲ ਥੋੜ੍ਹਾ ਨਾ। ਔਰ ਪਟਿਆਲੇ ਹੋਇਆ, ਯਾਨੀ ਡੇਲੀ ਹੋ ਰਿਹਾ, ਇੱਕ ਦਿਨ ਛੱਡ ਕੇ ਹੋ ਰਿਹਾ, ਬਲਕਿ ਮੈਂ ਕਹਾਂ ਡੇਲੀ ਵੀ ਹੋ ਰਿਹਾ, ਕਈ ਵਾਰੀ ਲਗਾਤਾਰ ਹੋ ਰਹੇ ਆ। ਸੋ ਇੰਨਾ ਹਥਿਆਰ ਫੜਿਆ ਜਾ ਰਿਹਾ, ਇਹ ਤਾਂ ਸ਼ਾਬਾਸ਼ ਹੈ ਚਲੋ punjab police ਦੀ, ਮਤਲਬ ਜਿਹੜੇ ਗੌਰਵ ਯਾਦਵ ਤੋਂ ਲੈ ਕੇ ਹੇਠਲੇ ਪੱਧਰ ਤੱਕ ਦੇ ਅਫਸਰ ਜਿਹੜੇ ਆ ਉਹ ਫੀਲਡ ਦੇ ਵਿੱਚ ਮੂਵਮੈਂਟ ਕਰ ਰਹੇ ਨੇ ਅਤੇ ਪੰਜਾਬ ਖੜ੍ਹਾ ਕਿਤੇ। ਵਰਨਾ ਜੇ ਤੁਸੀਂ ਅੱਜ ਪੰਜਾਬ ਦੇ ਬਾਕੀ ਤੁਸੀਂ ਕੰਮ ਦੇਖੋ, ਰਿਫੋਰਮਸ ਦੇਖੋ, ਅੱਜ ਵੀ ਜਿਹੜਾ ਵਾ ਲੋਕਾਂ ਨੂੰ ਰਜਿਸਟਰੀਆਂ ਕਰਾਉਣ ਲਈ ਹਾਲਾਤ ਖਰਾਬ ਹੋਏ ਪਏ ਨੇ। ਅੱਜ ਵੀ ਤੁਸੀਂ ਕਿਸੇ ਵਿਭਾਗਾਂ ਦੇ ਵਿੱਚ ਐਨ ਓ ਸੀ ਲੈਣੀ ਹੈ ਅਤੇ ਹਾਲਾਤ ਬੁਰੇ ਹੋਏ ਪਏ ਨੇ, ਕੋਈ ਗੱਲ ਸੁਣਦਾ ਥੋੜ੍ਹਾ ਕਿਸੇ ਦੀ। ਸੋ ਮੈਂ ਇਹ ਗੱਲ ਕਰਦਾ ਪਿਆ ਕਿ ਜਿਹੜੇ ਜ਼ਮੀਨੀ ਪੱਧਰ ਦੇ ਉੱਤੇ ਸੁਧਾਰ ਹੋਣੇ ਚਾਹੀਦੇ, ਪ੍ਰਸ਼ਾਸਨਿਕ ਸੁਧਾਰ, ਉਹਨਾਂ ਨੂੰ ਵੀ ਅਮਲੀ ਜਾਮਾ ਹਜੇ ਤੱਕ ਨਹੀਂ ਪਹਿਨਾਇਆ ਜਾ ਸਕਿਆ। ਪੰਜਾਬ ਦੇ ਵਿੱਚ ਦੇਖੋ ਤੁਸੀਂ, ਜੇ ਆਪਾਂ ਕਹੀਏ ਕਿ ਸੰਤ ਸੀਚੇਵਾਲ ਰਾਜ ਸਭਾ ਦੇ ਮੈਂਬਰ ਨੇ, ਲੱਗੇ ਹੋਏ ਨੇ ਆਪਣੇ ਆਪਣੇ ਤੌਰ 'ਤੇ, ਕੋਈ ਲੁਧਿਆਣੇ ਤਿੰਨ ਸਾਲ ਹੋ ਗਏ ਕੋਈ ਬੁੱਢਾ ਨਾਲੇ ਦੀ ਕੋਈ ਸਮੱਸਿਆ ਦਾ ਹੱਲ ਥੋੜ੍ਹਾ ਨਿਕਲ ਸਕਿਆ। ਅਤੇ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਹੈਗੀਆਂ ਨਾ ਮਿਲ ਜੁਲ ਕੇ, ਇਹ ਪੰਜਾਬ ਦੇ ਮੁੱਦੇ ਨੇ। ਪੰਜਾਬ ਦੇ ਜਿਹੜਾ ਵਾ ਉਸ ਤੋਂ ਇਲਾਵਾ ਜਿਹੜੇ ਵਾਅਦੇ ਕੀਤੇ, ਜਿਹੜੇ ਆਸ ਨਾਲ ਲੋਕਾਂ ਨੇ ਮੈਂਡੇਟ ਦਿੱਤਾ, ਪ੍ਰਕਾਸ਼ ਸਿੰਘ ਬਾਦਲ ਵਰਗੇ ਹਾਰੇ, ਸੁਖਬੀਰ ਸਿੰਘ ਬਾਦਲ ਵਰਗੇ ਹਾਰੇ, ਮਨਪ੍ਰੀਤ ਬਾਦਲ ਵਰਗੇ ਹਾਰੇ, ਕੈਪਟਨ ਅਮਰਿੰਦਰ ਸਿੰਘ ਵਰਗੇ ਹਾਰੇ, ਅਤੇ ਇਹ ਮੈਂਡੇਟ ਇਸੇ ਕਰਕੇ ਲੋਕਾਂ ਨੇ ਦਿੱਤਾ ਸੀ ਐਡੇ ਐਡੇ ਵੱਡੇ ਧੁਰੰਧਰ ਹਰਾ ਕੇ ਬਈ ਹੁਣ ਤੁਸੀਂ ਬਦਲਾਵ ਲਿਆਓਗੇ। ਇਹਨਾਂ ਨੇ ਜਿਨ੍ਹਾਂ ਨੇ ਘੁਟਾਲੇ ਕੀਤੇ ਆ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਤੁਸੀਂ ਅੰਦਰ ਦਿਓਗੇ। ਮੈਨੂੰ ਲੱਗਦਾ ਕਿ ਪੁਰਾਣੇ ਜਿੰਨੇ ਘੁਟਾਲੇ ਹੋਏ ਨੇ ਉਹਨਾਂ ਦੇ ਵਿੱਚ ਹਜੇ ਤੱਕ ਜਾਂਚ ਹੀ ਨਹੀਂ ਹੋਈ ਅਤੇ ਫੜ ਕੇ ਅੰਦਰ ਦੇਣਾ ਤਾਂ ਦੂਰ ਦੀ ਗੱਲ ਹੈ। ਸੋ ਕਿਤੇ ਨਾ ਕਿਤੇ ਜਿਹੜਾ ਲੋਕੀ ਲੋਕਾਂ ਦੀ ਜਿਹੜੀ ਗੁੱਡ ਹੈਗੀ ਹੈ ਐਂਟੀ ਇਨਕੰਬੈਂਸੀ ਪੰਜਾਬ ਦੇ ਵਿੱਚ, ਉਹਦਾ ਅਸਰ ਵੀ ਦਿੱਲੀ ਹੋਇਆ। ਅਤੇ ਜਦੋਂ ਐਂਟੀ ਇਨਕੰਬੈਂਸੀ ਖੜ੍ਹੀ ਹੋ ਰਹੀ ਹੋਵੇ, ਪਾਰਟੀ ਦਾ ਵੀ ਫਰਜ਼ ਬਣਦਾ, ਲੀਡਰਾਂ ਦਾ ਵੀ ਫਰਜ਼ ਬਣਦਾ ਕਿ ਉਹਦੇ ਉੱਤੇ ਬੈਠ ਕੇ ਅੰਤਮ ਮੰਥਨ ਕੀਤਾ ਜਾਵੇ ਕਿ ਅਸੀਂ ਦਿੱਲੀ ਤਾਂ ਗਵਾ ਬੈਠੇ ਹਾਂ, ਕਿਤੇ ਪੰਜਾਬ ਨਾ ਗਵਾ ਬੈਠੀਏ। ਦੇਖੋ ਤੁਸੀਂ, ਪੰਜਾਬ ਹਰਿਆਣੇ ਦੇ ਲਾਗੇ ਆ, ਆਪਾਂ ਆਪਸ 'ਚ ਜੁੜੇ ਹਾਂ। ਹਰਿਆਣੇ 'ਚ ਵੀ ਜਿਹੜੀ ਵਿਧਾਨ ਸਭਾ ਚੋਣ ਹੋਈ ਹੈ, ਉਹਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਇੰਪੈਕਟ ਨਹੀਂ ਪਿਆ, ਡੇਢ ਪਰਸੈਂਟ ਵੋਟ ਪਈ ਆ। ਅਤੇ ਜੇ ਤੁਹਾਡਾ ਗੁਆਂਢੀ ਸੂਬਾ ਹੋਵੇ, ਤੁਸੀਂ ਡੇਢ ਪਰਸੈਂਟ ਵੋਟ ਲਵੋ, ਕੁਛ ਵੀ ਨਹੀਂ ਹੈਗੀ ਵੋਟ। ਇੰਨਾ ਚੰਗਾ ਤਾਂ ਮੈਂ ਇਕੱਲਾ ਕਹਿੰਦਾ, ਮਨਪ੍ਰੀਤ ਬਾਦਲ ਨੇ ਜਦੋਂ ਪੰਜਾਬ 'ਚ ਪਾਰਟੀ ਬਣਾਈ ਸੀ ਲੋਕਲ ਪੀ ਪੀ ਪੀ, ਸਾਢੇ ਪੰਜ ਪਰਸੈਂਟ ਤਾਂ ਉਹੀ ਵੋਟ ਲੈ ਗਏ ਸੀ, ਤੁਹਾਨੂੰ ਯਾਦ ਹੋਏਗਾ ਦੋ ਹਜ਼ਾਰ ਬਾਰਾਂ 'ਚ। ਸੋ ਕਹਿਣ ਦਾ ਮੇਰਾ ਇਹ ਮਕਸਦ ਹੈਗਾ ਕਿ ਜੇ ਪਾਰਟੀ ਰੂਲਿੰਗ ਪਾਰਟੀ ਹੈ, ਸੱਤਾ ਦੀ ਪਾਰਟੀ ਹੈ, ਇਹ 'ਤੇ ਇਸ ਕਰਕੇ ਕਿਤੇ ਨਾ ਕਿਤੇ ਕੰਮ ਕਰਕੇ ਵੀ, ਮੰਨ ਲਓ ਜੇ ਸਾਢੇ ਅੱਠ ਸੌ ਮੁਹੱਲਾ ਕਲੀਨਿਕ ਖੋਲ੍ਹੇ ਆ, ਲੱਖਾਂ ਲੋਕਾਂ ਦਾ ਇਲਾਜ ਕੀਤਾ, ਪੰਜਾਹ ਹਜ਼ਾਰ ਨੌਕਰੀਆਂ ਦਿੱਤੀਆਂ, ਫਿਰ ਵੀ ਜੇ ਤੁਹਾਡੀ ਇੱਕ ਛਵੀ ਨਹੀਂ ਬਣ ਪਾ ਰਹੀ ਤੇ ਕਿਤੇ ਨਾ ਕਿਤੇ ਤਾਂ ਕਮੀ ਆ। ਉਸ ਕਮੀ ਨੂੰ ਤਾਂ ਦੂਰ ਕਰਨ ਲਈ ਕਮੀ ਨੂੰ ਲੱਭਿਆ ਜਾਣਾ ਚਾਹੀਦਾ। ਕਮੀ ਨੂੰ ਲੱਭਣ ਲਈ ਹੀ ਇਹ ਜਿਹੜੀਆਂ ਮੀਟਿੰਗਾਂ ਦਾ ਦੌਰ ਹੈ ਉਹ ਸ਼ੁਰੂ ਹੋਣ ਜਾ ਰਿਹਾ।
ਉਹੀ ਉਹੀ ਪੁੱਛਣਾ ਚਾਹੁੰਦਾ ਡਾਕਟਰ ਸਾਹਿਬ ਕਿ ਇਹ ਜਿਹੜੀਆਂ ਮੀਟਿੰਗਸ ਨੇ ਆਤਮ ਮੰਥਨ ਵਾਸਤੇ ਆ ਜਾਂ ਕਿਉਂਕਿ ਇੱਕ ਨੈਰੇਟਿਵ ਵਾਰ-ਵਾਰ ਮਤਲਬ ਮੀਡੀਆ ਤੇ ਚੱਲਦਾ ਪਿਆ ਕਿ ਇੱਕ ਵੱਡਾ ਬਦਲਾਅ ਹੋਣ ਵਾਲਾ, ਉਹ ਵੀ ਦੱਸਿਓ ਕਿ ਕੀ ਬਦਲਾਅ ਹੋ ਸਕਦਾ।
ਦੇਖੋ, ਇੱਕ ਬਦਲਾਵ ਜਿਹੜਾ ਮੈਂ ਦੇਖਦਾ ਪਿਆ ਕਿ ਪੰਜਾਬ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਹੋਰਾਂ ਨੇ ਇੱਕ ਵਾਅਦਾ ਕੀਤਾ ਸੀ ਜਨਤਾ ਦੇ ਨਾਲ ਚੋਣਾਂ ਦੇ ਵਿੱਚ, ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ, ਕਿ ਅਸੀਂ ਜਦੋਂ ਪੰਜਾਬ 'ਚ ਸਰਕਾਰ ਬਣਾਵਾਂਗੇ ਅਸੀਂ ਦਲਿਤ ਡਿਪਟੀ ਸੀ ਐਮ ਦੇਵਾਂਗੇ। ਹਜੇ ਤੱਕ ਉਹ ਵੀ ਮੈਨੂੰ ਲੱਗਦਾ ਮੁੱਦਾ ਪੈਂਡਿੰਗ ਹੈਗਾ ਕਿ ਹਜੇ ਦਲਿਤ ਡਿਪਟੀ ਸੀ ਐਮ ਨਹੀਂ ਦਿੱਤਾ ਗਿਆ, ਪੰਜਾਬ ਦੇ ਵਿੱਚ ਦਿੱਤੇ ਜਾਣ ਦੀ ਲੋੜ ਹੈ। ਫਿਰ ਜਿਹੜੀ ਗੱਲ ਹੈ ਕਿ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਕਿ ਮੰਨ ਲਓ ਜਿਹੜੀ ਮੈਂ ਐਗਜ਼ਾਮਪਲ ਦੇ ਕੇ ਗੱਲ ਕਰਨ ਲੱਗਾ ਬਈ ਪੰਜਾਬ ਦੇ ਵਿੱਚ ਜਿਹੜੇ ਚੰਗੇ ਮੰਤਰੀ ਨੇ ਜਾਂ ਚੰਗੇ ਵਿਧਾਇਕ ਨੇ, ਹਜੇ ਤੱਕ ਉਹਨਾਂ ਨੂੰ ਜਿਹੜਾ ਵਾ ਉਹਨਾਂ ਨੂੰ ਕੰਮ ਉਹਨਾਂ ਕੋਲ ਢੰਗ ਨਾਲ ਲਿੱਤਾ ਹੀ ਨਹੀਂ ਜਾ ਸਕਿਆ। ਜੇ ਮੈਂ ਹੁਣ ਚਲੋ ਤੁਹਾਡੇ ਨਾਲ ਇੱਕ ਹੋਰ ਉਦਾਹਰਨ ਦੇ ਤੌਰ 'ਤੇ ਗੱਲ ਕਰਦਾ, ਪੰਜਾਬ ਦੀ ਸਰਕਾਰ ਬਣਿਆ ਤਿੰਨ ਸਾਲ ਹੋ ਗਏ, ਤਿੰਨ ਸਾਲਾਂ 'ਚ ਤੁਸੀਂ ਲੋਕਲ ਬੋਡੀ ਮਿਨਿਸਟਰ ਕਿੰਨੇ ਬਦਲ ਛੱਡੇ? ਇੰਦਰਬੀਰ ਨਿੱਜਰ ਬਣੇ, ਇੰਦਰਬੀਰ ਨਿੱਜਰ ਤੋਂ ਬਾਅਦ ਬਲਕਾਰ ਸਿੰਘ ਬਣੇ, ਬਲਕਾਰ ਸਿੰਘ ਤੋਂ ਬਾਅਦ ਆ ਡਾਕਟਰ ਰਵਜੋਤ ਬਣ ਗਏ। ਤਿੰਨ ਸਾਲਾਂ 'ਚ ਤਿੰਨ ਤੁਸੀਂ ਲੋਕਲ ਬੋਡੀ ਮੰਤਰੀ ਬਦਲ ਦੋਗੇ, ਕੰਮ ਕਿਵੇਂ ਪਟਰੀ 'ਤੇ ਚੱਲੂਗਾ? ਮੈਨੂੰ ਇਹ ਦੱਸੋ ਕਿਵੇਂ ਪਟਰੀ 'ਤੇ ਚੱਲੇਗਾ ਕੰਮ? ਅਤੇ ਜਿੱਦਾਂ ਜਿੱਦਾਂ ਤੁਹਾਨੂੰ ਮੈਂ ਇਹ ਦੱਸਣਾ ਚਾਹ ਰਿਹਾ ਕਿ ਇੱਦਾਂ ਹੀ ਰਵਜੋਤ ਬੈ ਮਤਲਬ ਜਿਹੜਾ ਹਰਜੋਤ ਬੈਂਸ ਦੇ ਮਹਿਕਮੇ ਬਦਲੇ ਗਏ, ਮੀਤ ਹੇਅਰ ਦੇ ਕਈ ਵਾਰ ਬਦਲੇ ਗਏ, ਅਤੇ ਇੰਨੀ ਛੇਤੀ ਰੀਸ਼ਫਲ ਨਹੀਂ ਹੁੰਦਾ। ਇੱਕ ਮੰਤਰੀ ਨੂੰ ਆਪਣੀ ਕੁਰਸੀ 'ਤੇ ਬੈਠ ਕੇ ਆਪਣੇ ਡਿਪਾਰਟਮੈਂਟ 'ਚ ਪਕੜ ਬਣਾਉਣ 'ਚ, ਸਮਝਣ 'ਚ ਹੀ ਛੇ ਸੱਤ ਅੱਠ ਮਹੀਨੇ ਲੰਘ ਜਾਂਦੇ ਆ। ਜਦੋਂ ਤੱਕ ਉਹ ਸਮਝ ਆਉਂਦੀ ਆ ਉਦੋਂ ਤੱਕ ਡਿਪਾਰਟਮੈਂਟ ਚੇਂਜ ਹੋ ਗਏ ਪੰਜਾਬ ਦੇ। ਚਲੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਸਮਝਦਾ ਕਿ ਹੋਣੀਆਂ ਚਾਹੀਦੀਆਂ, ਇੱਦਾਂ ਹੀ ਬਿਊਰੋਕਰੇਸੀ ਦੇ ਤਬਾਦਲੇ, ਸਟੇਬਿਲਟੀ ਬਿਊਰੋਕਰੇਸੀ 'ਚ ਨਹੀਂ ਹੈਗੀ ਪੰਜਾਬ 'ਚ। ਜੋ ਮੈਂ ਸਮਝਦਾ ਪਿਆ ਕਿ ਤੁਸੀਂ ਇਹ ਮੰਨ ਲਓ ਜੇ ਅੱਜ ਆਪਾਂ ਕਹੀਏ ਕਿ ਸਿਰਫ ਇੱਕ ਐਗਜ਼ਾਮਪਲ ਹੀ ਲਾ ਲਈਏ ਕਿ ਜਲੰਧਰ ਦੇ ਮਿਊਨਿਸਪਲ ਕਮਿਸ਼ਨਰ ਜਿਹੜੇ ਆ ਕਾਰਪੋਰੇਸ਼ਨ ਦੇ, ਉਹੀ ਪੰਜ ਛੇ ਚੇਂਜ ਹੋ ਚੁੱਕੇ ਤਿੰਨ ਸਾਲਾਂ 'ਚ। ਅਤੇ ਜਿਹੜਾ ਇੱਕ ਕਮਿਸ਼ਨਰ ਆਉਂਦਾ ਯਾਰ, ਉਹਨੂੰ ਆਫਟਰ ਆਲ ਛੇ ਸੱਤ ਮਹੀਨੇ ਸਮਝਣ ਨੂੰ ਲੱਗਦਾ, ਸ਼ਹਿਰ ਨੂੰ ਸਮਝਣ ਨੂੰ ਲੱਗਦਾ, ਸੀਵਰੇਜ ਦੀ ਸਮੱਸਿਆ, ਪਾਣੀ ਦੀ ਸਮੱਸਿਆ, ਲੋਕ ਕਿੱਧਰ ਨੂੰ ਜਾਣਗੇ ਮੈਨੂੰ ਇਹ ਦੱਸੋ।
ਸੋ ਇਹ ਸਾਰੀਆਂ ਚੀਜ਼ਾਂ ਕੁੱਲ ਮਿਲਾ ਕੇ ਨਾ ਹਜੇ ਜਿਹੜੀ ਗੁੱਡ ਗਵਰਨੈਂਸ ਦੇ ਵਿੱਚ ਪਾਰਟ ਬਣਦਾ, ਸਟੇਬਿਲਿਟੀ, ਬਿਊਰੋਕ੍ਰੇਸੀ ਦਾ ਵਿਸ਼ਵਾਸ ਹੋਣਾ ਸਰਕਾਰ 'ਤੇ। ਹਜੇ ਅਫਸਰਸ਼ਾਹੀ ਜਿਹੜੀ ਆ ਉਹ ਸਰਕਾਰ ਉਹਦਾ ਅਫਸਰਸ਼ਾਹੀ ਦਾ ਵਿਸ਼ਵਾਸ ਹਜੇ ਪੂਰੀ ਤਰ੍ਹਾਂ ਨਹੀਂ ਜਿੱਤ ਪਾਈ ਹੈਗੀ। ਅਫਸਰਾਂ ਨੂੰ ਆਪਣਾ ਹੀ ਨਹੀਂ ਪਤਾ ਹੁੰਦਾ ਵੀ ਮੈਂ ਅੱਜ ਇੱਥੇ ਹੈਗਾ, ਕੱਲ੍ਹ ਨਹੀਂ ਹੈਗਾ। ਫਿਰ ਇੱਕ ਜਿਹੜੀ ਹੋਰ ਮੈਂ ਗੱਲ ਨੂੰ ਸਮਝਦਾ ਪਿਆ ਕਿ ਜਿਹੜੀ ਪੰਜਾਬ ਦੀ punjab police I P S lobby ਜਾਂ ਪੀ ਪੀ ਐਸ ਲੌਬੀ, ਇਹ ਤਾਂ ਕੰਮ ਕਰ ਰਹੀ ਹੈ, ਇਹ ਤਾਂ ਸੜਕਾਂ 'ਤੇ ਮੂਵਮੈਂਟ ਵੀ ਦਿਖਦੀ ਪਈ ਹੈ, ਕ੍ਰਾਈਮ ਦੇ ਪਿੱਛੇ ਲੱਗੇ ਵੀ ਹੋਏ ਨੇ। ਲੇਕਿਨ ਜਿਹੜੀ ਬਾਕੀ ਬਿਊਰੋਕ੍ਰੇਸੀ ਹੈ, ਜੇ ਆਪਾਂ ਕਹੀਏ ਕਿ ਯਾਰ ਜਿਹੜੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਨੇ ਹੁਣ ਓਨੀ ਤਵੱਜੋ ਨਾਲ ਕੰਮ ਨਹੀਂ ਕਰਦੇ। ਇੱਥੇ ਐਮ ਐਸ ਪੀ ਨੂੰ ਲੈ ਕੇ ਇੰਨੇ ਕਾਨੂੰਨ ਨੂੰ ਲੈ ਕੇ ਧਰਨਾ ਲੱਗਾ, ਕਿਹੜੇ ਬਿਊਰੋਕਰੇਟਸ ਆ? punjab police ਦੇ ਅਫਸਰ ਹੀ ਲੱਗੇ ਹੋਏ ਆ ਜਿਹੜੇ ਉਹਨਾਂ ਨੂੰ ਡੱਲੇਵਾਲ ਸਾਹਿਬ ਨਾਲ ਲੱਗੇ ਹੋਏ ਨੇ। ਅਦਰਵਾਈਜ਼ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਹੈ, ਜਿਨ੍ਹਾਂ ਦਾ ਕੰਮ ਬਣਦਾ, ਉਹ ਐਗਰੀਕਲਚਰ ਜਿਨ੍ਹਾਂ ਦਾ ਡਿਪਾਰਟਮੈਂਟ ਹੈ, ਕੋਈ ਨਹੀਂ ਗੱਲ ਕਰ ਰਿਹਾ। ਇਸ ਕਰਕੇ ਇੱਕ ਵਿਸ਼ਵਾਸ ਵੀ ਜਿਹੜਾ ਨਾ ਅਫਸਰਾਂ ਦਾ ਹਜੇ ਉਹ ਪੂਰੀ ਤਰ੍ਹਾਂ ਜਿਹੜਾ ਮੈਂ ਸਮਝਦਾ ਕਿ ਹਜੇ ਸਰਕਾਰ ਨੂੰ ਜਿੱਤਣਾ ਚਾਹੀਦਾ, ਹਜੇ ਚਲੋ ਟਾਈਮ ਪਿਆ। ਇਹੀ ਸਾਰੀਆਂ ਚੀਜ਼ਾਂ ਦੇ ਉੱਤੇ ਮੈਨੂੰ ਲੱਗਦਾ ਮੰਥਨ ਹੋਏਗਾ, ਕਿਉਂਕਿ ਸ਼ਹਿਰੀ ਵਰਗ ਨੇ ਵੀ ਜਿਹੜਾ ਵਾ ਬੜੀ ਨਾਰਾਜ਼ਗੀ ਜਤਾਈ ਹੈ। ਤੁਸੀਂ ਇਹ ਚੋਣਾਂ ਦੇਖੀਆਂ ਲੋਕਲ ਬਾਡੀ ਦੀਆਂ ਗਈਆਂ, ਅੰਮ੍ਰਿਤਸਰ, ਜਲੰਧਰ, ਹੁਸ਼ਿਆਰ, ਇੱਥੇ ਜਿਹੜਾ ਫਗਵਾੜੇ ਹੈ, ਬਠਿੰਡੇ ਹੈ, ਆਮ ਆਦਮੀ ਪਾਰਟੀ ਨੂੰ ਕਲੀਅਰ ਮੈਂਡੇਟ ਨਹੀਂ ਮਿਲਿਆ। ਇਹਦਾ ਮਤਲਬ ਕਿਤੇ ਨਾ ਕਿਤੇ ਸ਼ਹਿਰੀ ਵਰਗ ਵੀ ਤੁਹਾਡੇ ਨਾਲ ਨਾਰਾਜ਼ ਹੈ। ਫਿਰ ਦੂਸਰੀ ਜਿਹੜੀ ਗੱਲ ਹੈ ਹੋਰ ਕਿ ਲੋਕ ਸਭਾ ਚੋਣਾਂ ਦੀਆਂ ਜਿਹੜੀਆਂ ਗਈਆਂ ਜੂਨ ਦੇ ਵਿੱਚ, ਤੇਰ੍ਹਾਂ ਦੇ ਵਿੱਚੋਂ ਜਿਹੜੀਆਂ ਵਾ ਦਸ ਸੀਟਾਂ ਹਾਰਨੀਆਂ ਬਹੁਤ ਵੱਡੀ ਗੱਲ ਹੈ। ਜਦੋਂ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ ਤੇ ਦਸ ਸੀਟਾਂ ਜਿੱਤ ਗਏ ਸੀ, ਠੀਕ ਹੈ, ਉਦੋਂ ਅੱਠ ਅੱਠ ਤੇ ਦਸ, ਦਸ ਅੱਠ ਤੇ ਦਸ ਸੀਟਾਂ ਜਿੱਤ ਗਏ ਸੀ। ਤੇ ਹੁਣ ਤੁਸੀਂ ਆ ਕੇ ਤਿੰਨ ਜਿੱਤੋ, ਉਲਟ ਹੋ ਜਾਂਦਾ ਨਾ। ਇਸ ਦਾ ਮਤਲਬ ਕਿਤੇ ਨਾ ਕਿਤੇ ਵਿਸ਼ਵਾਸ ਦੀ ਕਮੀ। ਹੁਣ ਮੰਨ ਲਓ ਮਿਊਨਿਸਪਲ ਕੌਂਸਲ ਦੀਆਂ ਚੋਣਾਂ, ਜਲੰਧਰ ਦੀ ਹੀ ਇੱਕ ਉਦਾਹਰਨ ਲੈ ਲਈਏ, ਪਚਾਸੀ ਚੋਂ ਵਿੱਚੋਂ ਸੱਤਰ ਜਿੱਤ ਗਏ ਸੀ, ਠੀਕ ਹੈ, ਕਾਂਗਰਸ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ। ਹੁਣ ਜਿਹੜੀ ਹੈ ਜਦੋਂ ਚੋਣ ਹੋਈ ਹੈ, ਹੁਣ ਚੋਣ ਦੇ ਵਿੱਚ ਤੁਸੀਂ ਇਹ ਨੋਟ ਕੀਤਾ ਕਿ ਹੁਣ ਜਿਹੜੀ ਚੋਣ ਹੋਈ ਹੈ ਪਚਾਸੀ ਚੋਂ ਅਠੱਤੀ ਜਿੱਤੇ ਆ, ਤੇ ਕਿਤੇ ਨਾ ਕਿਤੇ ਲੋਕਾਂ ਦਾ ਵਿਸ਼ਵਾਸ ਵੀ ਘਟਦਾ ਪਿਆ ਸਰਕਾਰ 'ਚ। ਇਹ ਸਾਰੀਆਂ ਚੀਜ਼ਾਂ ਪਾਰਟੀ ਮੋਨੀਟਰ ਕਰਦੀ ਹੈ, ਪਾਰਟੀ ਨੂੰ ਦਿਖਦਾ ਪਿਆ ਕਿ ਇਹ ਲੋਕਾਂ ਦੀ ਨਾਰਾਜ਼ਗੀ ਵੱਧਦੀ ਪਈ ਹੈ, ਐਂਟੀ ਇਨਕੰਬੈਂਸੀ ਨੂੰ ਕੁੰਦ ਕਰਨਾ ਪਵੇਗਾ, ਇਹਦੀ ਧਾਰ ਕਮਜ਼ੋਰ ਕਰਨੀ ਪਵੇਗੀ, ਇਹ ਤਿੱਖੀ ਹੁੰਦੀ ਜਾ ਰਹੀ ਹੈ। ਨਹੀਂ ਤਾਂ ਟਾਈਮ ਵੀ ਕਿੰਨਾ ਕੁ ਰਹਿ ਗਿਆ, ਦੋ ਸਾਲ ਰਹਿ ਗਿਆ, ਇੱਕ ਸਾਲ ਸਮਝ ਲਓ ਤੁਸੀਂ ਕੰਮ ਕਰਕੇ ਦਿਖਾਣਗੇ। ਆਖ ਆਖਰੀ ਵਰ੍ਹਾ ਤਾਂ ਜਿਹੜਾ ਹੁੰਦਾ ਉਹ ਚੋਣਾਂ ਦਾ ਹੁੰਦਾ। ਐਨ ਆਰ ਆਈ ਦੇ ਵਿੱਚ ਵੀ ਵਿਸ਼ਵਾਸ ਘਟਿਆ ਹੋਇਆ। ਤੁਸੀਂ ਬਾਹਰ ਮੁਲਕਾਂ 'ਚ ਲੋਕਾਂ ਦੇ ਫੋਨ ਮੈਂ ਬਾਹਲੇ ਸੁਣਦਾ, ਲੋਕਾਂ ਦੇ ਕਮੈਂਟ ਵੀ ਆਉਂਦੇ ਨੇ, ਲੋਕ ਲੋਕਾਂ ਦਾ ਵਿਸ਼ਵਾਸ ਐਨ ਆਰ ਆਈ ਲੋਕਾਂ ਦਾ ਵੀ ਘਟੀ ਜਾਂਦਾ ਪਿਆ ਵਾ। ਔਰ ਇਹਦੇ ਨਾਲ ਸਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਛਵੀ ਨੂੰ ਜਿਹੜੀ ਆਪਣੀ ਪੂਰਾ ਧੱਕਾ ਲੱਗਦਾ ਪਿਆ। ਦਿੱਲੀ 'ਚ ਵੀ ਇਸੇ ਚੀਜ਼ ਦਾ ਜਿਹੜਾ ਨੁਕਸਾਨ ਹੋਇਆ, ਕਿਉਂਕਿ ਪੰਜਾਬ ਦੀ ਹਵਾ ਨਿਕਲਦੀ ਹੈ ਤੇ ਦਿੱਲੀ ਜਾਂਦੀ ਹੈ, ਦਿੱਲੀ ਦੀ ਹਵਾ ਨਿਕਲਦੀ ਹੈ ਤੇ ਪੰਜਾਬ ਆਉਂਦੀ ਹੈ।
ਹਰਿਆਣਾ ਤਾਂ ਚਲੋ ਵਿਚਕਾਰ ਆਉਂਦਾ, ਮੈਂ ਤਾਂ ਸਮਝਦਾ ਕਿ ਹਰਿਆਣੇ ਵੀ ਮੈਨੂੰ ਇਹ ਚਾਹੀਦਾ ਸੀ ਘੱਟੋ ਘੱਟ ਪੰਦਰਾਂ ਵੀਹ ਪਰਸੈਂਟ ਤੱਕ ਵੋਟ ਆਮ ਆਦਮੀ ਪਾਰਟੀ ਨੂੰ ਜਾਣੀ ਚਾਹੀਦੀ ਸੀ। ਜਾਂ ਖੱਬੇ ਵੀ ਤੁਹਾਡੇ ਆਮ ਆਦਮੀ ਪਾਰਟੀ ਅਤੇ ਸੱਜੇ ਵੀ ਆਮ ਆਦਮੀ ਪਾਰਟੀ, ਇਹਦਾ ਮਤਲਬ ਕਿਤੇ ਨਾ ਕਿਤੇ ਜਿਹੜੀ ਡੇਢ ਪਰਸੈਂਟ ਵੋਟ ਹਰਿਆਣੇ 'ਚ ਪਈ, ਮੈਂ ਉਸ ਦਿਨ ਤੋਂ ਹੀ ਕਹਿੰਦਾ ਆ ਰਿਹਾ ਬਈ ਕਿਤੇ ਨਾ ਕਿਤੇ ਜਿਹੜਾ ਦੋਨੋਂ ਸੂਬਿਆਂ ਦੇ ਵਿੱਚ ਆਮ ਆਦਮੀ ਪਾਰਟੀ ਉਹ ਪ੍ਰਭਾਵ ਨਹੀਂ ਦਿਖਾ ਪਾ ਰਹੀ। ਨਹੀਂ ਤਾਂ ਹਰਿਆਣਾ ਜਿਹੜਾ ਵਿੱਚ ਮੱਧ ਵਿਚਕਾਰ ਸੀਗਾ, ਉੱਥੇ ਤਾਂ ਘੱਟੋ ਘੱਟ ਵੀਹ ਪੱਚੀ ਪਰਸੈਂਟ ਵੋਟ ਆ ਜਾਣੀ ਚਾਹੀਦੀ ਸੀ। ਸੋ ਕਿਤੇ ਨਾ ਕਿਤੇ ਐਂਟੀ ਇਨਕੰਬੈਂਸੀ ਸਰਕਾਰ ਦੀ ਹੁੰਦੀ ਆ, ਬਣ ਜਾਂਦੀ ਆ, ਉਹ ਬਣੀ ਹੋਈ ਆ।
ਅੱਛਾ ਡਾਕਟਰ ਸਾਹਿਬ, ਅੰਤ ਦੇ ਵਿੱਚ ਮੈਂ ਇਹੀ ਸਵਾਲ ਪੁੱਛਾਂਗਾ ਕਿ ਕਿਹੜਾ ਉਹ ਦਲਿਤ ਚਿਹਰਾ ਹੈ ਅੱਗੇ ਆ ਸਕਦਾ? ਕੀ ਅਜੇ ਤੱਕ ਇੱਦਾਂ ਦੀ ਕੋਈ ਇਨਫੋਰਮੇਸ਼ਨ ਸਾਹਮਣੇ ਆਈ?
ਨਹੀਂ, ਹਜੇ ਨਹੀਂ ਆਈ ਕੋਈ ਵੀ ਮੇਰੇ ਕੋਲ ਸਾਹਮਣੇ, ਲੇਕਿਨ ਦੇਖੋ ਹੋਰ ਵੀ ਮੁੱਦੇ ਹੈਗੇ ਆ। ਜਲੰ ਜਲੰਧਰ ਨੂੰ ਮੰਨ ਲਓ ਕਹਿ ਕੇ ਗਏ ਸੀ ਅੱਜ ਤੋਂ ਤਿੰਨ ਸਾਲ ਪਹਿਲਾਂ ਕਿ ਅਸੀਂ ਸਪੋਰਟਸ ਯੂਨੀਵਰਸਿਟੀ ਬਣਾਵਾਂਗੇ, ਅਜੇ ਤੱਕ ਸਪੋਰਟਸ ਯੂਨੀਵਰਸਿਟੀ ਨਹੀਂ ਕਿਤੇ ਦਿਖਦੀ ਪਈ। ਸਾਰੇ ਮੁੱਦੇ ਨੇ ਯਾਰ, ਬਹੁਤ ਮੁੱਦੇ ਨੇ ਜਿਹੜੇ ਆਪਾਂ ਵਾਅਦੇ ਕੀਤੇ ਹੋਏ ਨੇ, ਵਾਅਦਾ ਪੂਰੇ ਕਰਨੇ ਪੈਣੇ ਆ, ਸਾਰੇ ਹੀ ਵਾਅਦੇ ਪੂਰੇ ਕਰਨੇ ਪੈਣੇ ਆ। ਜਨਤਾ ਉਹਦਾ ਹਿਸਾਬ ਲੈਂਦੀ ਆ, ਪੁੱਛਦੀ ਆ। ਹੁਣ ਤੁਸੀਂ ਇਸ ਗੱਲ ਨੂੰ ਵੀ ਸਮਝੋ ਬਈ ਪਾਰਟੀ ਜੇ ਨਹੀਂ ਕਰੇਗੀ, ਜੇ ਪਾਰਟੀ ਹੁਣ ਤੋਂ ਸ਼ੁਰੂ ਨਹੀਂ ਹੋਏਗੀ, ਫਿਰ ਅਗਲੀਆਂ ਚੋਣਾਂ 'ਚ ਬਹੁਤ ਜ਼ਿਆਦਾ ਮੁਸ਼ਕਲ ਪੈਦਾ ਹੋਏਗੀ, ਕਿਉਂਕਿ ਲੋਕਾਂ ਦੇ ਵਿਸ਼ਵਾਸ ਜਿਹੜਾ ਉਹ ਟੁੱਟਦਾ ਜਾ ਰਿਹਾ, ਲੋਕਾਂ ਦੀ ਆਸ ਟੁੱਟਦੀ ਜਾ ਰਹੀ ਹੈ। ਔਰ ਠੀਕ ਹੈ, ਕੰਮ ਕੀਤੇ ਹੈ, ਇਹ ਨਹੀਂ ਮੈਂ ਕਹਿੰਦਾ ਕੰਮ ਨਹੀਂ ਕੀਤੇ। ਮੰਨ ਲਓ ਜੇ ਪੰਜਾਹ ਹਜ਼ਾਰ ਨੌਕਰੀਆਂ ਵੀ ਦਿੱਤੀਆਂ, ਸਾਢੇ ਅੱਠ ਸੌ ਮੁਹੱਲਾ ਕਲੀਨਿਕ ਵੀ ਖੋਲ੍ਹਿਆ, ਫਿਰ ਵੀ ਲੋਕੀ ਜਿਹੜੇ ਐਂਟੀ ਇਨਕੰਬੈਂਸੀ ਉਹਨਾਂ ਦੇ ਵਿੱਚ ਹੈਗੀ ਹੈ, ਤਾਂ ਕੋਈ ਨਾ ਕੋਈ ਤਾਂ ਕਿਤੇ ਕਮੀ ਹੈਗੀ ਹੈ। ਉਸ ਕਮੀ ਨੂੰ ਲੱਭਣਾ ਪਾਰਟੀ ਦਾ ਕੰਮ ਹੈ ਅਤੇ ਪਾਰਟੀ ਉਹਨੂੰ ਲੱਭ ਵੀ ਰਹੀ ਹੈ।
ਇਸ ਸਿਚੁਏਸ਼ਨ ਨੂੰ ਲੈ ਕੇ ਹੌਲੀ-ਹੌਲੀ ਹਾਲਾਤ ਜਿਹੜੇ ਨੇ ਉਹ ਤੀਵਰ ਹੁੰਦੇ ਜਾ ਰਹੇ ਨੇ ਔਰ ਇਹੀ ਸਵਾਲ ਲਗਾਤਾਰ ਬਰਕਰਾਰ ਹੈ ਕਿ ਆਖਿਰਕਾਰ ਹੋਣ ਕੀ ਵਾਲਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।